ਅੱਜ ਆਪਾਂ ਪਾਲਕ ਪਨੀਰ ਬਣਾਉਣ ਲੱਗੇ ਹਾਂ। ਪਾਲਕ ਆਪਾਂ ਧੋ ਕੇ ਸਮਾਰ ਕੇ ਤੇ ਰੱਖ ਲਈ ਸੀ ਤੇ ਹੁਣ ਆਪਾਂ ਪਾਣੀ ਦੇ ਵਿੱਚ ਪਾ ਕੇ ਪਾਲਕ ਨੂੰ, ਇਹਦਾ ਡੰਡੀਆਂ ਪਹਿਲਾਂ ਤੋੜ ਲਈਆਂ ਸੀ ਤੇ ਇਹ ਆਪਾਂ ਹੁਣ ਪਾਲਕ ਨੂੰ ਆਪਾਂ ਸਟੀਮ ਕਰਨ ਲੱਗੇ ਹਾਂ। ਵਿੱਚ ਪਾਣੀ ਪਾਤਾ ਤੇ ਇਹਨੂੰ ਥੋੜਾ ਜਿਹਾ ਚਾਰ ਪੰਜ ਮਿੰਟ ਆਪਾਂ ਸਟੀਮ ਕਰਾਂਗੇ। ਪਾਲਕ ਆਪਣੀ ਸਟੀਮ ਹੋਣ ਲੱਗੀ ਆ ਤੇ ਇੱਧਰ ਆਪਾਂ ਕੜਾਹੀ ਧਰਦੇ ਹਾਂ। ਕੜਾਹੀ ਦੇ ਵਿੱਚ ਆਪਾਂ ਤੜਕਾ ਬਣਾ ਲੈਂਦੇ ਹਾਂ। ਤੜਕੇ ਦੇ ਵਿੱਚ ਪਾਵਾਂਗੇ ਆਪਾਂ ਓਇਲ। ਓਇਲ ਆਪਣਾ ਗਰਮ ਹੋ ਜਾਊਗਾ, ਫਿਰ ਆਪਾਂ ਪਾਵਾਂਗੇ ਮਸਾਲੇ। ਤੇ ਹੁਣ ਆਪਾਂ ਪਿਆਜ਼ ਪਾਉਣ ਲੱਗੇ ਹਾਂ ਇਹ 'ਚ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਉਧਰ ਆਪਣੀ ਪਾਲਕ ਵੀ ਬਣਨ ਲੱਗੀ ਹੈ। ਜਦੋਂ ਨੂੰ ਆਪਣੀ ਪਾਲਕ ਬਣ ਜਾਣੀ ਹੈ ਤੇ ਪਾਲਕ ਨੂੰ ਆਪਾਂ ਗ੍ਰਾਈਂਡ ਕਰਾਂਗੇ। ਹਾਂਜੀ, ਪਿਆਜ਼ ਆਪਣੇ ਭੁੰਨਣ ਲੱਗੇ ਨੇ, ਇਹਨਾਂ ਨੂੰ ਆਪਾਂ ਬਿਲਕੁਲ ਬਰਾਊਨ ਕਰ ਲੈਣਾ। ਪਾਲਕ ਦਾ ਪਾਣੀ ਗਰਮ ਹੋ ਗਿਆ, ਆਪਾਂ ਇੱਕੋ ਹੀ ਉਬਾਲੀ ਦਵਾਉਣੀ ਆ ਪਾਲਕ ਨੂੰ ਤੇ ਪਾਲਕ ਨੇ ਹੇਠਾਂ ਬੈਠ ਜਾਣਾ। ਇਹਦੇ ਵਿੱਚ ਥੋੜਾ ਜਿਹਾ ਆਪਾਂ ਨਮਕ ਪਾ ਦਾਂਗੇ, ਕਿਉਂਕਿ ਆਪਣੇ ਇੱਕ ਚਮਚਾ ਪਾ ਦਾਂਗੇ, ਬਾਕੀ ਆਪਾਂ ਬਾਅਦ ਦੇ ਵਿੱਚ ਪਾਵਾਂਗੇ ਤੇ ਥੋੜੇ ਜਿਹੇ ਇਹ ਜਲਦੀ ਬਰਾਊਨ ਹੋ ਜਾਣਗੇ।
ਪਿਆਜ਼ ਆਪਣੇ ਪੰਜ ਕੁ ਮਿੰਟਾਂ ਤੱਕ ਭੁੱਜ ਜਾਣੇ। ਪਿਆਜ਼ ਭੁੰਨ ਜਾਂਦੇ ਤੇ ਫਿਰ ਪਾਵਾਂਗੇ ਆਪਾਂ ਟਮਾਟਰ। ਇੱਕ ਟਮਾਟਰ ਮੈਂ ਕੱਟ ਕੇ ਰੱਖਿਆ ਹੋਇਆ। ਨਾਲ ਦੀ ਨਾਲ ਆਪਣੀ ਪਾਲਕ ਵੀ ਸਟੀਮ ਹੁੰਦੀ ਹੈ ਤੇ ਨਾਲ ਦੀ ਨਾਲ ਆਪਾਂ ਤੜਕਾ ਬਣਾ ਲੈਣਾ, ਬਹੁਤ ਜਲਦੀ ਆਪਾਂ ਤਿਆਰ ਕਰ ਲੈਣਾ। ਹਾਂਜੀ, ਆਪਾਂ ਟਮਾਟਰ ਵੀ ਵਿੱਚ ਪਾ ਦਿੰਦੇ ਆ ਤੇ ਇਹਨਾਂ ਦੇ ਪਿਆਜ਼ਾਂ ਦੇ ਨਾਲ ਹੀ ਆਪਣੇ ਟਮਾਟਰ ਭੁੱਜ ਜਾਣਗੇ। ਅੱਧ ਤੋਂ ਜ਼ਿਆਦਾ ਆਪਣੇ ਟਮਾਟਰ ਪਿਆਜ਼ ਬਰਾਊਨ ਹੋ ਗਏ ਨੇ ਤੇ ਜਿੰਨੇ ਕੁ ਆਪਣੇ ਟਮਾਟਰ ਗਲਣਗੇ ਤੇ ਨਾਲ ਹੀ ਆਪਣੇ ਪਿਆਜ਼ ਬਣ ਜਾਣੇ ਆ। ਜਿਹੜੀ ਪਾਲਕ ਆ ਉਹ ਆਪਣੀ ਦੇਖੋ ਸਟੀਮ ਹੋ ਗਈ ਆ। ਇਹਨੂੰ ਆਪਾਂ ਥੋੜਾ ਜਿਹਾ ਰੈਸਟ ਦਵਾਉਂਦੇ ਆ ਕਿਉਂਕਿ ਇਹ ਥੋੜੀ ਜਿਹੀ ਠੰਡੀ ਹੋ ਜਾਵੇ। ਉਸ ਤੋਂ ਬਾਅਦ ਆਪਾਂ ਗ੍ਰਾਈਂਡਰ ਦੇ ਵਿੱਚ ਪੀਸਾਂਗੇ। ਓਨੇ ਚਿਰ ਨੂੰ ਆਪਾਂ ਮਸਾਲੇ ਪਾਉਣੇ ਆ ਇਹਦੇ ਵਿੱਚ।
ਹਾਂਜੀ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚਾ ਹਲਦੀ, ਥੋੜੀ ਜਿਹੀ ਆਪਾਂ ਮੋਟੀ ਚਿੱਲੀ ਪਾਵਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚਾ ਦੇਗੀ ਮਿਰਚ। ਲੂਣ ਆਪਣਾ ਪਹਿਲਾਂ ਪਾਇਆ ਹੋਇਆ ਤੇ ਆਪਾਂ ਅੱਧਾ ਕੁ ਚਮਚਾ ਹੀ ਲੂਣ ਦਾ ਪਾਵਾਂਗੇ ਹੋਰ, ਫਿਰ ਸਵਾਦ ਅਨੁਸਾਰ ਦੇਖਿਆ ਜਾਊਗਾ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਧਨੀਆ ਪਾਊਡਰ, ਮੇਰਾ ਪੀਸ ਕੇ ਰੱਖਿਆ ਹੋਇਆ ਘਰ ਦਾ। ਇੱਕ ਚਮਚਾ ਪਾ ਦਾਂਗੇ ਆਪਾਂ ਗਰਮ ਮਸਾਲਾ। ਸਾਰੇ ਮਸਾਲੇ ਆਪਾਂ ਪਾਤੇ ਨੇ। ਆਪਾਂ ਇਹਨਾਂ ਨੂੰ ਹੁਣ ਭੁੰਨਾਂਗੇ ਥੋੜਾ ਜਿਹਾ। ਥੋੜਾ ਜਿਹਾ ਆਪਾਂ ਪਾਣੀ ਪਾ ਦਾਂਗੇ ਇਹਦੇ ਵਿੱਚ। ਹਾਂਜੀ, ਇਹਨੂੰ ਲੋ ਤੇ ਕਰ ਦਿੰਦੇ ਆਪਾਂ। ਮਸਾਲਾ ਆਪਾਂ ਚੱਕ ਕੇ ਪਰੇ ਕਰ ਦਿੰਦੇ ਹਾਂ ਕਿਉਂਕਿ ਆਪਾਂ ਸਾਰੇ ਮਸਾਲੇ ਪਾਤੇ ਨੇ। ਹਾਂਜੀ, ਤੇ ਇਹਨੂੰ ਆਪਾਂ ਭੁੰਨਣ ਦਿੰਦੇ ਆ ਤੇ ਹੁਣ ਆਪਾਂ ਪਾਲਕ ਨੂੰ ਤਿਆਰ ਕਰ ਲੈਂਦੇ ਹਾਂ। ਇਹ ਥੋੜਾ ਥੋੜਾ ਰਿੱਝਦਾ, ਇਹਨੂੰ ਰਿੱਝਣ ਦਿੰਦੇ ਆ ਤੇ ਆਪਾਂ ਪਾਲਕ ਤਿਆਰ ਕਰਨ ਲੱਗੇ ਹਾਂ। ਪਾਲਕ ਪਾਲਕ ਨੂੰ ਇਹਦੇ ਵਿੱਚ ਪਾ ਦੇਣਾ, ਜਿਹੜੀ ਪਾਲਕ ਆਪਾਂ ਗ੍ਰਾਈਂਡ ਕਰੀ ਹੈ, ਆਪਾਂ ਹੁਣ ਇਹਨੂੰ ਇਹਦੇ ਵਿੱਚ ਪਾ ਦਾਂਗੇ। ਲੱਗ ਜਾਊਗਾ ਪਾਲਕ ਨੂੰ। ਇਹਨੂੰ ਆਪਾਂ ਥੋੜਾ ਜਿਹਾ ਰਿੱਝਣ ਦੇ ਆ ਤੇ ਉਸ ਤੋਂ ਬਾਅਦ ਆਪਾਂ ਹੁਣ ਪਨੀਰ ਪਾਵਾਂਗੇ।
ਹਾਂਜੀ, ਪਾਲਕ ਹੁਣ ਆਪਾਂ ਤਿਆਰ ਕਰਨ ਲੱਗੇ ਹਾਂ ਤੇ ਪਾਲਕ ਨੂੰ ਆਪਾਂ ਗ੍ਰਾਈਂਡਰ 'ਚ ਪਾਉਂਦੇ ਆ। ਜਿਹੜਾ ਇਹਦਾ ਪਾਣੀ ਹੋਊ ਉਹ ਆਪਾਂ ਸਿੱਟਣਾ ਨਹੀਂ ਹੈਗਾ, ਇਕੱਲੇ ਪੱਤੇ ਪੱਤੇ ਹੀ ਪਾਉਣੇ ਆ। ਜਿੰਨੇ ਕੁ ਪਾਣੀ ਦੀ ਆਪਾਂ ਨੂੰ ਜ਼ਰੂਰਤ ਹੋਊਗੀ ਓਨਾ ਕੁ ਪਾਣੀ ਆਪਾਂ ਪਾਵਾਂਗੇ। ਹਾਂਜੀ, ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ ਇਸ ਤਰ੍ਹਾਂ। ਉਧਰ ਆਪਣਾ ਮਸਾਲਾ ਵੀ ਬਣ ਗਿਆ ਵਾ। ਮਸਾਲਾ ਮੈਂ ਘੱਟ ਤੇ ਕਰਿਆ ਹੋਇਆ ਸੀਗਾ, ਇਹਨੂੰ ਆਪਾਂ ਫੁੱਲ ਤੇ ਕਰ ਲੈਂਦੇ ਹਾਂ। ਮਸਾਲਾ ਚੰਗੀ ਤਰ੍ਹਾਂ ਤਿਆਰ ਹੋ ਗਿਆ ਆਪਣਾ ਤੇ ਆਪਾਂ ਹੁਣ ਇਹਨੂੰ ਪਾਲਕ ਨੂੰ ਇਹਦੇ ਵਿੱਚ ਪਾ ਦੇਣਾ। ਜਿਹੜੀ ਪਾਲਕ ਆਪਾਂ ਗ੍ਰਾਈਂਡ ਕਰੀ ਹੈ, ਆਪਾਂ ਹੁਣ ਇਹਨੂੰ ਇਹਦੇ ਵਿੱਚ ਪਾ ਦਾਂਗੇ। ਲੱਗ ਜੂਗਾ ਪਾਲਕ ਨੂੰ। ਇਹਨੂੰ ਆਪਾਂ ਥੋੜਾ ਜਿਹਾ ਰਿੱਝਣ ਦੇ ਹਾਂ ਤੇ ਉਸ ਤੋਂ ਪਾ ਤੋਂ ਬਾਅਦ ਆਪਾਂ ਹੁਣ ਪਨੀਰ ਪਾਵਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਪਨੀਰ, ਇਹ ਚੰਗੀ ਤਰ੍ਹਾਂ ਬਣ ਗਈ ਹੈ। ਥੋੜੀ ਜਿਹੀ ਦਰਦਰੀ ਪਾਲਕ ਆਪਾਂ ਤਾਂ ਰੱਖੀ ਹੈ ਕਿਉਂਕਿ ਫਿਰ ਜ਼ਿਆਦਾ ਪਤਲੀ ਹੋ ਜਾਂਦੀ ਹੈ।